ਸ਼ਿਵਾਜੀ ਮਰਹਟਾ ਦੀ ਧਰਤੀ, ਮਹਾਰਾਸ਼ਟਰ ਦਾ ਇਨਕਲਾਬੀ ਸੂਰਮਾ ਰਾਜਗੁਰੂ, ਪੂਰਾ ਨਾਮ ਸ਼ਿਵਰਾਮ ਹਰੀ ਰਾਜਗੁਰੂ। 24 ਅਗਸਤ 1908 ਨੂੰ ਜਨਮੇ ਰਾਜਗੁਰੂ ਹਾਲੇ 6 ਸਾਲਾਂ ਦਾ ਬਾਲ ਹੀ ਸੀ ਕਿ ਸਿਰ ਤੋਂ ਪਿਤਾ ਦਾ ਸਾਇਆ ਉੱਠ ਗਿਆ। ਰਾਜਗੁਰੂ ਦੀ ਪਰਵਰਿਸ਼ ਕੀਤੀ ਵੱਡੇ ਭਰਾ ਨੇ। ਰਾਜਗੁਰੂ ਦਾ ਮਨ ਪੜ੍ਹਾਈ ਵਿੱਚ ਉੱਕਾ ਹੀ ਨਾ ਲੱਗਦਾ। ਜਦੋਂ ਵੱਡੇ ਭਰਾ ਨੇ ਪੜ੍ਹਾਈ ਲਈ ਜ਼ੋਰ ਪਾਇਆ ਤਾਂ ਖਾਲੀ ਹੱਥ ਹੀ ਘਰੋਂ ਦੌੜ ਗਿਆ ਰਾਜਗੁਰੂ ਤੇ ਪਹੁੰਚ ਗਿਆ ਸ਼ਹਿਰ ਬਨਾਰਸ। ਬਨਾਰਸ ਦੇ ਕ੍ਰਾਂਤੀਕਾਰੀ ਸ਼ਿਵ ਵਰਮਾ ਨਾਲ ਮੇਲ ਹੋਇਆ ਤਾਂ ਸ਼ਿਵ ਵਰਮਾ ਦੀ ਪ੍ਰੇਰਣਾ ਨਾਲ ਰਾਜਗੁਰੂ ਦੇ ਦਿਲ ਵਿੱਚ ਚਿਣਗ ਬਲ ਗਈ ਦੇਸ਼ ਭਗਤੀ ਦੀ। ਕ੍ਰਾਂਤੀਕਾਰੀ ਦਲ ਵਿੱਚ ਸ਼ਾਮਿਲ ਹੋਣ ਤੋਂ ਬਾਅਦ ਰਾਜਗੁਰੂ ਲਾਹੌਰ ਪਹੁੰਚਿਆ ਤੇ ਸਾਥੀ ਬਣ ਗਿਆ ਭਗਤ ਸਿੰਘ ਦਾ। ਅਸੈਂਬਲੀ 'ਚ ਬੰਬ ਸੁੱਟਣ ਦੇ ਨਾਲ-ਨਾਲ ਲਾਹੌਰ ਸਾਜ਼ਿਸ਼ ਕੇਸ ਦੇ ਤਹਿਤ ਸੁਖਦੇਵ ਤੇ ਭਗਤ ਸਿੰਘ ਦੇ ਨਾਲ ਰਾਜਗੁਰੂ ਨੂੰ ਵੀ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਗਈ। ਮੌਤ ਤੋਂ ਡਰਨ ਦੀ ਬਜਾਏ ਰਾਜਗੁਰੂ ਖੁਸ਼ ਹੋ ਕੇ ਆਖਣ ਲੱਗਾ, "ਮੇਰੀ ਹਸਰਤ, ਮੇਰੀ ਤਮੰਨਾ ਪੂਰੀ ਕਰਨ ਲਈ ਤੁਹਾਡਾ ਸ਼ੁਕਰੀਆ ਜ਼ਾਲਮੋ। ਆਪਣੇ ਆਦਰਸ਼, ਆਪਣੇ ਸਾਥੀ ਭਗਤ ਸਿੰਘ ਦੇ ਨਾਲ ਸ਼ਹਾਦਤ ਦਾ ਜਾਮ ਪੀਣਾ ਕਿੰਨਾ ਖੂਬਸੂਰਤ ਨਜ਼ਾਰਾ ਹੋਏਗਾ ਉਹ।" 23 ਮਾਰਚ 1931 ਨੂੰ ਸ਼ਾਮ ਵੇਲੇ ਲਾਹੌਰ ਜੇਲ੍ਹ ਦੇ ਅੰਦਰ ਭਗਤ ਸਿੰਘ ਤੇ ਸੁਖਦੇਵ ਦੇ ਨਾਲ ਹੱਸਦਿਆਂ ਹੱਸਦਿਆਂ ਫਾਂਸੀ ਤੇ ਚੜ੍ਹ ਗਿਆ ਮਾਂ ਭਾਰਤੀ ਦਾ ਕ੍ਰਾਂਤੀਕਾਰੀ ਸਪੂਤ ਰਾਜਗੁਰੂ। ਆਜ਼ਾਦੀ ਦੀ ਕ੍ਰਾਂਤੀ ਦੇ ਇਸ ਨਿਧੜਕ ਯੋਧੇ ਨੂੰ ਲੱਖ ਲੱਖ ਪ੍ਰਣਾਮ।
ਪ੍ਰਣਾਮ ਸ਼ਹੀਦਾਂ ਨੂੰ, ਪ੍ਰਣਾਮ ਸ਼ਹੀਦਾਂ ਨੂੰ, ਪ੍ਰਣਾਮ ਸ਼ਹੀਦਾਂ ਨੂੰ, ਪ੍ਰਣਾਮ ਸ਼ਹੀਦਾਂ ਨੂੰ।